ਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਮੱਝਾਂ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਚਲੋ ਠੀਕ ਵਧੀਆ।
ਤੇ ਵੱਢ ਲੀਆਂ ਕਣਕਾਂ ਕੁਣਕਾਂ ਫਿਰ?
ਹਾਂਜੀ ਹਾਂਜੀ, ਨਹੀਂ ਤੂੜੀ ਤਾੜੀ ਬਣਾਉਣ।
ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦੇ ਕਰੀ।
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਕਰੀ।
9056827752।
ਠੀਕ ਹੈ। ਹੁਣ ਕਦੋਂ ਮਾਰਨਾ ਚੱਕਰ ਫਿਰ ਹਰਿਆਣੇ ਨੂੰ ਹਿਸਾਰ ਨੂੰ?
ਹੁਣ ਤੁਹਾਨੂੰ ਪਤਾ ਜਿਹੜਾ ਤਾਏ ਦੀ ਡੈਥ ਹੋਈ, ਸਵੇਰੇ ਭੋਗ ਭੁੱਖ ਲੰਘਾਂਗੇ ਫਿਰ।
ਆਹੋ, ਉੱਧਰ ਹੋ ਕੇ ਤੇ ਫੇਰ ਹੀ।
ਹਾਂਜੀ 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 ਹਾਂਜੀ, ਅੱਜ ਵੀ ਮਾਲ ਦੇ ਦੇਣਾ, ਸਵੇਰੇ ਭੋਗ ਹੈ, ਤੁਹਾਨੂੰ ਵਾਪਰ ਆਪਣੇ ਪੁਰਾਣੇ ਆਉਣੇ ਆ।
ਠੀਕ ਹੈ। ਤੇ ਅੱਜ ਫਿਰ ਹਿਸਾਬ ਜਿਹਦਾ ਹੀ ਕਰ ਦਿਓ ਕੰਮ ਕੇ।
ਮੁੱਲ ਹੀ ਜਾਇਜ਼ ਹੈ, ਪੂਰੇ ਸਾਹਮਣੇ ਪੱਲੇ ਦੇ ਜਾਣੀ ਆ। ਚਾਰੇ ਚਾਰੇ ਸੂਈਆਂ ਵੀਰ ਜੀ ਤਾਜ਼ੀਆਂ, ਨਿੱਕੇ ਨਿੱਕੇ ਰੇਟ ਆ।
ਠੀਕ ਹੈ। ਤੇ ਰੇਟ
ਬਾਕੀ ਤਾਜ਼ੀਆਂ ਕੋਈ ਕੱਲ੍ਹ ਦੀ ਸੂਈ ਆ, ਕੋਈ ਪਰਸੋਂ ਦੀ ਸੂਈ ਆ, ਤਾਜ਼ੀਆਂ 12 12 13 13 ਕਿਲੋ ਦੁੱਧ ਵੀ ਪਈਆਂ ਥੱਲੇ ਹੈਗਾ।
ਠੀਕ ਹੈ, ਤਾਜ਼ੀਆਂ ਹੀ ਸੂਈਆਂ ਨਾ ਸਾਰੀ। ਚਲੋ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਇਹਦੇ ਤੋਂ ਹੀ ਆਪਾਂ ਕਰਨੀ ਆ।
ਉੱਠ ਉੱਠ।
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਦੀ ਸੂਈ ਜੀ, ਕੱਟੀ ਜੇ ਮਗਰ ਇਹਦੇ, ਤਿੰਨ ਮਈਆਂ ਦੇ ਕੱਟੀਆਂ, ਇੱਕ ਦੇ ਕੱਟਾ ਹੈ।
ਇਹ ਕੱਲ੍ਹ ਦੀ ਸੂਈ ਆ, ਮਗਰ ਇਹਦੇ ਕੱਟੀ ਆ। ਠੀਕ ਆ।
ਹਾਂਜੀ,
ਤੇ ਅਜੇ ਤੇ ਬੋਲਾ ਹੀ ਹੋਣਾ ਨਾ ਇਹ ਤੇ
ਬੋਲਾ ਵੀਰ ਜੀ ਸਾਰੇ 8 ਕਿਲੋ ਸਟਾਰਟਿੰਗ ਹੀ ਹੋਊਗਾ, ਦੁੱਧ 12 ਕਿਲੋ ਝੋਟੀ ਚਵਾ ਜੂਗੀ।
ਹੋਊਗਾ। ਅੱਛਾ, 12 ਲੀਟਰ ਚਵਾ ਜੂਗੀ।
ਤੇ ਚਵਾਈ ਕਿਤੇ ਲੱਗੀ ਕਾਹਨੂੰ ਗੱਲਾਂ।
ਠੀਕ ਆ। ਬਾਕੀ
ਇਹ ਟਾਈਮ 10:30 ਦਾ ਆ, ਕੋਈ ਟਾਈਮ ਵੀ ਨਹੀਂ ਆ, ਸਵੇਰ ਦੇ 5 ਵਜੇ ਦੀਆਂ ਜੋਈਆਂ ਆ।
ਅਜੇ ਸਵੇਰੇ ਸਵੇਰ ਦੇ ਟਾਈਮ। ਬਾਕੀ ਇਹ ਆ ਕਿ ਅਜੇ ਕਿਹੜੀਆਂ ਖਾਲੀ ਕੀਤੀਆਂ ਵਾ, ਜੇ ਕੱਲ੍ਹ ਹੀ ਸੂਈ।
ਹਾਂਜੀ, ਇਹ ਮਾੜਾ ਮੋਟਾ ਡੋਕਾ ਰਹਿੰਦਾ ਜੀ ਥੱਲੇ, ਕੱਲ੍ਹ ਦੇ ਸੂਈ ਆ ਰਾਤੀ।
ਤੋਰੋ ਹੁਣ
ਬਾਕੀ ਲੱਪਾ ਲੁੱਪਾ ਪੁੱਟ ਗਈ ਝੋਟੀ, ਦੂਜਾ ਸੂਆ ਝੋਟੀ ਦਾ, ਵੇਖੋ ਝੋਟੀ ਦੀ ਬਰੀਕੀਆਂ ਕੀ ਆ।
ਸਿੱਧੀ ਲੈ ਜਾਓ ਵੀਰ ਜੀ, ਉੱਥੋਂ ਘੁਮਾ ਲਿਆ।
ਅੱਗੇ ਕਿ ਤੁਰਿਆ ਜਾਣਾ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥੱਲਿਆਂ ਚੰਗੀ ਤਿਆਰ ਹੋਈ ਆ।
ਇਹ ਤੇ ਵੀਰ ਜੀ ਹੁੰਦੀ ਠੰਡ, ਫਿਰ ਤੇ ਮਹੀਂ ਦੁੱਧ ਚਵਾ ਜਾਂਦੀ 13-14 ਕਿਲੋ।
ਹਾਂਜੀ
ਹੁਣ ਗਰਮੀ ਦਾ ਮੌਸਮ ਆ, ਮਹੀਂ ਦੁੱਧ 11-12 ਕਿਲੋ ਰਮਾਨ ਜਾਊਗੀ।
ਹਾਂਜੀ।
ਬਾਕੀ ਥਣਾਂ ਦੀ ਸਾਡੀ ਗਰੰਟੀ ਇੱਕ ਨੰਬਰ ਚੋਣ ਲੱਗੀ ਹੋਊ ਮੈਨੂੰ।
ਤੇ ਮੁੱਲ ਇਹਦਾ
ਮੁੱਲ ਇਹਦਾ 80,000।
80,000 ਆ, ਵਿੱਚੋਂ ਕਰਨਾ ਮਾਨਤਾਨ 75,000 ਦੀ ਦੇ ਦੋਗੇ।
ਹਾਂਜੀ, 75,000 ਦੀ ਦੇਵਾਂਗੇ, ਦੇ ਦਾਂਗੇ।
ਠੀਕ ਆ। ਤੇ ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਲਾਗੇ ਤੋਂ ਦੇਖ ਸਕਦੇ ਜੀ। ਹਾਂ, ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਵੀ ਜਿਹੜਾ ਕਾਫੀ ਚੰਗਾ ਵਾ। ਤੇ ਹੁਣ ਆਹ ਦਿਖਾਉਣੀ ਤੁਹਾਨੂੰ ਦੂਸਰੀ ਚੰਗੀ ਭਾਰੀ ਝੋਟੀ, ਚੰਗੀ ਸਾਂਭੀ ਆ ਕਿਸੇ ਵੀਰ ਨੇ ਰੀਝ ਨਾਲ।
ਲੋਹੀ ਝੋਟੀ ਜੇ। ਬਾਕੀ ਵੀਰ ਜੀ ਸਵੇਰੇ 5 ਵਜੇ ਦੀ ਚਵਾਈ ਆ, ਵੇਖੋ ਝੋਟੀ 10-11 ਕਿਲੋ ਤਿਆਰ ਦੁੱਧ ਹੋਊਗਾ, 8-7 ਦਿਨਾਂ ਦੀ ਸੂਈ, ਮਗਰ ਕੱਟੀ ਜੇ ਇਹਦੇ ਮਗਰ ਵੀ ਕੱਟੀ ਜੇ।
ਅੱਛਾ, ਇਹਦੇ ਮਗਰ ਵੀ ਕੱਟੀ ਆ। ਦੁੱਧ 10 ਲੀਟਰ ਹੈਗਾ ਬਿਲਕੁਲ ਤਿਆਰ।
ਦਸਾਂ ਤੋਂ ਬਾਹਰ ਹੋਊਗਾ ਵੀਰ ਜੀ ਚੋਗੇ ਵੀ ਫੜੇ।
ਤੇ ਇਹ
ਚਵਾਈ ਇੱਕ ਨੰਬਰ ਅੱਗੇ ਉਹ ਭੂਰ ਛੱਟਾ ਹੋਵੇ, ਕਿਰਾਏ ਸਮੇਤ ਰੁਪਈਏ ਦੇ ਕੇ ਮਹੀਂ ਲਵਾਂਗੇ ਜੇ ਕੋਈ ਆਨਲਾਈਨ ਮੰਗਾਏ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਵੀ ਚਵਾਊਗੀ ਵੱਡੀ ਝੋਟੀ।
ਲਿਆ ਫਿਰ ਤੋਰੋ ਹੁਣ।
50-55 ਹਜ਼ਾਰ ਦੀ ਉੱਦਾਂ ਝੋਟੀ ਜਿੰਨਾ ਵਜਨ ਆ।
ਠੀਕ ਹੈ ਜੀ। ਸਾਂਭੀ ਸੁੰਭੀ ਬੜੀ ਰੀਝ ਨਾ ਵਾ ਜਿਹੜੇ।
ਬਰੀਕੀਆਂ ਵੇਖੋ ਝੋਟੀ ਚੰਗੀਆਂ।
ਹੈ ਵੀ ਲੋਹੀ ਆ।
ਤੇ ਇਹਦੇ ਮਗਰ ਵੀ ਕੱਟੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ ਵਾ।
ਕੱਲਾ ਕੱਲਾ ਥਣ ਲੱਗਾ, ਵੇਖੋ ਕੜਾ ਕੜਾ ਕਰ ਲਾ।
ਹਾਂ, ਦੇਖ ਸਕਦੇ ਜੀ, ਚੰਗੀ ਰੀਝ ਨਾਲ ਸਾਂਭੀ ਕਿਸੇ ਵੀਰ ਨੇ। ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਪੂਰੀ ਪਲੀ ਝੋਟੀ ਆ।
ਸਾਰੀ ਚੰਗੀ ਝੋਟੀ। ਇਧਰ ਅਗਲੇ ਬੰਨੇ ਵਿਖਾਓ, ਵੇਖੋ ਕਰ ਲਾ। ਚਾਰੇ ਥਣ ਇੱਕੋ ਜਿਹੇ ਲੱਗੇ ਆ, ਚਾਰੇ ਪਾਸੇ ਗਿਆ ਵਿਆ।
ਹਾਂ, ਦੇਖ ਸਕਦੇ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਇਹਦਾ ਮੁੱਲ 80,000।
80,000 ਆ।
ਹਾਂਜੀ, ਤਿੰਨ ਛੱਡ ਦਾਂਗੇ, 77,000 ਦੀ ਦੇਵਾਂਗੇ।
ਵਿੱਚੋਂ ਕਰਨੀ ਛੋਟ ਛਾਟ? ਅੱਛਾ
ਹਾਂ ਨਾ ਵੀਰ ਜੀ, 75,000 ਦੀ ਝੋਟੀ ਦੇ ਦਾਂਗੇ, 75 ਦੀ ਦੇ ਦਾਂਗੇ।
ਅੱਛਾ, ਇਹ ਵੀ 75 ਦੀ ਦੇ ਦੇਣੀ ਆ।
ਬਾਕੀ ਇਹ ਭਾਅ ਮਿਲੂਗਾ ਨਾ।
ਠੀਕ ਆ। ਬਾਕੀ ਇਹ ਕਿ ਕੋਈ ਇੱਥੇ ਆਣ ਕੇ ਵੇਖੇ ਕਰੇ ਚੋਗੇ।
ਆਣ ਕੇ ਵੀ ਚੋਗੇ ਖੜੀ ਤਸੱਲੀ ਕਰਕੇ ਖੜੇ, ਜਿਹੜਾ ਝੋਟੀ ਦੇ ਥੱਲੇ ਬਹਿ ਜੂ ਛੱਡ ਕੇ ਨਾ ਜਾਊਗਾ।
ਠੀਕ ਆ, ਪਸੰਦ ਆਊਗੀ ਜ਼ਰੂਰ।
ਜਿਹੜੀ ਮਹੀਂ ਦੇ ਥੱਲੇ ਬਹਿ ਜਾਊਗਾ ਤੇ ਚੋਵਾਂ ਜੋਈ ਛੱਡ ਕੇ ਨਾ ਜਾਊ, ਜਦੋਂ ਇੱਕ ਦੂਜੀ ਤਾਂ ਤਾਂ ਚਵਾਈਆਂ ਲੱਗੀਆਂ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਤੇ
ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਇਹਦੇ ਮਗਰ ਕੱਟੀ ਜੇ।
ਇਹ ਪਰਸਨ ਇਹਦੇ ਮਗਰ ਵੀ ਕੱਟੀ ਆ ਜਿਹੜੀ।
ਹੋਰ 8-9 ਕਿਲੋ ਬੋਲਾ ਸਟਾਰਟਿੰਗ ਹੋ ਗਏ ਇਹਦੇ ਲਈ, ਵੱਡੀ ਮਹੀਂ ਆ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ 11-12 ਕਿਲੋ ਰਮਾਨਾ ਚਵਾਊਗੀ, ਇੱਕ ਨੰਬਰ ਚਵਾਈ ਪਸਮਾਈ ਪਸਮਾ ਹੋਊਗਾ ਇਹਦਾ।
ਠੀਕ ਹੈ ਜੀ।
ਇੱਕ ਬੰਨੇ ਮਰ ਜਾਣਾ ਨੇ ਬੱਚਾ ਚੌਂਕ ਕਰ ਗਿਆ ਜੇ ਇੱਕ।
ਕੱਦ ਕਾਠ ਇਹਦਾ ਵੀ ਚੰਗਾ ਵਾ, ਭਾਰੇ ਪੱਲੇ ਦੀ ਮੱਝ ਇਹ ਵੀ।
ਵੱਡੀ ਮਹੀਂ ਆ,
ਬਾਕੀ ਇਹ ਕਿ ਸੂਈ ਇਹ ਵੀ ਕਹਿੰਦੇ ਕਿ ਪਰਸੋਂ ਦੀ ਆ, ਉਹਦੇ ਕਰਕੇ ਸਰੀਰ ਅਜੇ ਪੂਰਾ ਜਿਹੜਾ ਵਾ ਲੱਪਾ ਚੁੱਕਿਆ ਨਹੀਂ ਇਹਨੇ।
ਪਰਸੋਂ ਦੀ ਸੂਈ ਆ, ਇਹ ਤੇ ਪੁੜੇ ਵੀ ਨੀ ਚੱਜ ਨਾਲ ਚੁੱਕੇ ਮੈਂ ਤੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 70,000।
70,000 ਆ।
ਹਾਂਜੀ, 65,000 ਦੀ ਦੇਵਾਂਗੇ, 65,000 ਦੀ ਦੇ ਦਾਂਗੇ, 65,000 ਦੀ ਦੇ ਦਾਂਗੇ।
ਤੇ ਵਿੱਚੋਂ ਕੋਈ ਛੋਟ ਛਾਟ ਕਰ ਦਈਏ? ਹਾਂਜੀ। ਅੱਛਾ, 65,000 ਦੀ ਦੇ ਦੋਗੇ। ਠੀਕ ਹੈ। ਤੇ ਦੁੱਧ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ 11-12 ਕਿਲੋ ਰਮਾਨਾ ਚਵਾਊਗੀ। ਬਾਕੀ ਇੱਕ ਥਣ ਕੋਈ ਨਿੱਕਾ ਨਹੀਂ ਰੱਖਦੀ, ਉਹ ਮਰ ਜਾਣਾ ਬੱਚੇ ਨੇ ਮੂੰਹ ਮਾਰਿਆ ਜੇ।
ਠੀਕ ਹੈ। ਉਤਰਾ ਥਣ ਤੁਹਾਨੂੰ ਓਕੇ ਸਾਰੇ ਬਿਲਕੁਲ।
ਵੀਰ ਜੀ ਅਗਲੇ ਨਾਲ ਅਗਲਾ ਸਾਵਾਂ ਉਹ ਪਿਛਲਾ ਪਿਛਲਾ ਹੋਊਗਾ, ਦੋ ਡੰਗ ਚੋ ਕੇ ਤਸੱਲੀ ਕਰੇ, ਇੱਕ ਧਾਰ ਦਾ ਹੀ ਫਰਕ ਹੋਊਗਾ। ਜੇ ਕੋਈ ਆਨਲਾਈਨ ਮੰਗਾਏਗਾ ਕਿਰਾਏ ਸਮੇਤ ਪੈਸੇ ਦੇ ਕੇ ਵਾਪਸ ਲਿਆਵਾਂਗੇ।
ਠੀਕ ਹੈ ਜੀ।
ਉਹ ਬੱਚੇ ਨੇ ਮਰ ਜਾ ਜੇ ਇੱਕ ਬੰਨੇ ਨਾ ਕੱਟੀ ਲੱਗ ਗਈ, ਕੱਟੀ ਦਾ ਬੜਾ ਰੌਲਾ ਕਰਦੀ ਹੈ।
ਠੀਕ ਹੈ ਜੀ।
ਇਹ ਵੀ ਸੂਈ ਜੇ।
ਤੇ ਇਹਦੇ ਮਗਰ ਕੱਟਾ ਹੈ?
ਨਹੀਂ, ਇਹਦੇ ਮਗਰ ਕੱਟੀ ਜੇ, ਜਮਾਂ ਮਗਰ ਕੱਟੀਆਂ ਆ, ਸਾਰੀਆਂ ਮਗਰ ਕੱਟੀਆਂ ਹੀ ਆ।
ਇਹਦੇ ਮਗਰ ਵੀ ਕੱਟੀ ਫਿਰ ਸਾਰੀਆਂ ਮਗਰ ਹੀ ਕੱਟੀਆਂ, ਸਾਰੀਆਂ ਮਗਰ ਹੀ ਕੱਟੀਆਂ ਵਾ।
ਇਹਦੇ ਮਗਰ ਵੀ ਕੱਟੀ ਜੇ, ਇਹਦੇ ਮਗਰ ਵੀ ਕੱਟੀ ਹੈ। ਇਹਦੇ ਕੋਲ ਵੀਰ ਜੀ 12-13 ਕਿਲੋ ਦੁੱਧ ਤਿਆਰ ਹੋਊਗਾ,
ਬਾਕੀ ਮੱਝ ਇਹ ਵੀ ਪੂਰੇ ਭਾਰੇ ਪੱਲੇ ਦੀ, 12 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ।
12 ਤੋਂ ਬਾਹਰ ਹੀ ਹੋਏਗਾ।
ਬਾਕੀ ਸੂਈ ਸਵਾਈ ਆ, ਦੁੱਧ ਕੋਈ ਆਪਣੀ ਚਵਾਈ ਕਰਕੇ ਲੈ ਜੇ। ਬੱਚੇ ਤੁਹਾਨੂੰ ਹੁਣੇ ਸਾਰੀਆਂ ਦੀ ਦਿਖਾ ਦਿੰਦੇ, ਤਾਜ਼ੇ ਬੱਚੇ ਜਿਹੜੇ ਬਿਲਕੁਲ ਨਾੜੂ ਤੇ ਹੀ ਆ ਬੱਚੇ ਸਾਰੇ। ਬਾਕੀ ਇਹ ਆ ਕਿ ਜਿਹੜਾ ਕੋਈ ਵੀਰ ਇੱਥੇ ਆਊਗਾ, ਪਸੰਦ ਆਊਗੀ ਇੱਕ ਵਾਰੀ।
ਸੂਈਆਂ ਸਵਾਈਆਂ ਵਾ, ਦੁੱਧ ਕੋਈ ਆਪਣਾ ਚਵਾਈ ਕਰਕੇ ਲੈ ਜੇ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਸੂਈਆਂ ਮੱਝਾਂ ਹੋਣ, ਕੱਟੀਆਂ ਵਾਲੀਆਂ ਹੋਣ। ਅੱਜ ਸਾਰੀਆਂ ਹੀ ਕੱਟੀਆਂ ਵਾਲੀਆਂ ਤੇ ਸਾਰੀਆਂ ਹੀ ਸੂਈਆਂ। ਤੇ ਇਹ ਵੀ ਬਿਲਕੁਲ ਨਿੱਗਰ ਹਵਾਨੇ ਦੀ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਦੁੱਧ ਇਸ ਵੇਲੇ 12 ਤੋਂ ਬਾਹਰ ਹੋ ਗਿਆ, 12 ਕਰਕੇ ਦੇਣਾ। ਦੁੱਧ ਮਹੀਂ 14-15 ਕਿਲੋ ਚਵਾ ਜੂਗੀ।
ਠੀਕ ਆ।
ਸੱਜਰ ਮਹੀਂ ਜੇ ਹਫ਼ਤੇ ਦੇ ਅੰਦਰ ਸੂਈ ਆ, ਮੈਲਾ ਮੂਲਾ ਨਹੀਂ ਮਾਰਿਆ।
ਠੀਕ ਆ।
ਮੁੱਲ ਇਹਦਾ ਵੀਰ ਜੀ 90,000।
90,000 ਆ।
ਹਾਂਜੀ।
ਵਿੱਚੋਂ ਕਰਨੀ ਛੋਟ ਛਾਟ?
ਤਿੰਨ ਹੀ ਛੱਡਾਂਗੇ, 87,000 ਦੀ ਮੈਂ ਦਵਾਂਗੇ, 12 ਕਿਲੋ ਦੁੱਧ ਚੋ ਕੇ ਖੜੇ ਸਾਡੇ ਕੋਲ।
12 ਕਿਲੋ ਦੁੱਧ ਹੋਵੇ ਤੇ ਲੈ ਜੇ।
ਲੈ ਜੇ, ਨਾ ਹੋਵੇ ਛੱਡ ਜੇ।
ਠੀਕ ਆ।
ਹਾਂਜੀ।
ਤੇ ਬੱਚੇ ਵਿਖਾ ਦਈਏ ਇੱਕ ਵਾਰੀ, ਫਿਰ ਗਾਂ ਵੀ ਦਿਖਾ ਦਈਏ। ਆਹ ਬੱਚੇ ਆ।
ਸਾਰੇ ਤਾਜ਼ੇ ਬੱਚੇ।
ਸਾਰੀਆਂ ਕੱਟੀਆਂ ਹੀ ਆ ਤੇ ਤਾਜ਼ੀਆਂ ਹੀ ਕੱਟੀਆਂ ਵਾ ਜਿਹੜੀਆਂ। ਆਹ ਦੇਖ ਸਕਦੇ ਜੀ। ਨਾਲ ਜਿਹੜੇ ਨਾਲ ਹੀ ਆ। ਤੇ ਆਹ ਗਾਂ ਦਾ ਬੱਚਾ ਹੈ। ਆਹ ਗਾਂ ਦਾ ਬੱਚਾ ਜਿਹੜਾ ਉੱਧਰ ਬੱਝਾ ਵਾ।
ਆਹ ਦੂਜੀ ਗਾਂ ਦੀ।
ਇਹ ਹੋਰ ਕਿਸੇ ਗਾਂ ਦਾ ਬੱਚਾ ਉੱਧਰ ਬੰਨ੍ਹੀ ਹੈ ਗਾਂ।
ਉਹ ਘਰ ਵਾਲੀ ਗਾਂ ਦੀ ਸੀ।
ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਕੋਈ 11-12 ਕਿਲੋ ਹੋਣਾ ਆ।
ਹੈਗਾ।
ਅਗਲੇ ਥਣ ਚ ਨਾ ਥੋੜੀਆਂ ਧਾਰਾਂ ਘੱਟ ਆ, ਚੱਲਦਾ ਥਣ।
ਅੱਛਾ।
ਧਾਰਾਂ ਥੋੜੀਆਂ ਘੱਟ ਆ।
ਦੁੱਧ ਕਿੰਨਾ ਜੇ?
ਦੁੱਧ ਵੀਰ ਜੀ 11-12 ਕਿਲੋ ਹੋਊਗਾ ਹੁਣ।
ਤੋਰ ਦੋ ਫਿਰ ਇਹਨਾਂ ਨੂੰ। ਇਹਨਾਂ ਸੂਈ ਨੂੰ ਕਿੰਨੇ ਦਿਨ ਹੋਏ ਜੇ?
ਸੂਈ ਨੂੰ 12-13 ਦਿਨ ਹੋ ਗਏ, ਮਗਰ ਬੱਚਾ ਜੀ। ਐਨ ਤੁਸੀਂ ਤੋਰਾਂ। ਚਵਾਈ ਇੱਕ ਨੰਬਰ ਲੱਗੀ ਹੋਊਗੀ ਕਿਤੇ।
ਬਾਕੀ ਇਹ ਕਿ ਕੱਦ ਕਾਠ ਚੰਗਾ ਵਾ।
ਸੋਹਣੀ ਵੈੜ ਆ।
ਤੇ ਇੱਕ ਥਣ 'ਚ ਧਾਰਾਂ ਘੱਟ ਆ ਜਿਹੜੀਆਂ ਕਹਿੰਦੇ। ਦੁੱਧ 10 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਵਾ। ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀਰ ਜੀ 30,000।
30,000 ਆ।
ਹਾਂਜੀ।
ਵਿੱਚੋਂ ਛੋਟ ਛਾਟ ਕਰ ਦਈਏ।
ਦੱਸ ਦਿਓ ਕਿੰਨੀ ਕਰਦੀ ਹੈ।
ਜੈਸ ਨੋ ਹੀ ਕਰੀਏ ਬਿਲਕੁਲ ਹੀ।
25,000 ਦੀ ਦੇ ਦਾਂਗੇ।
25,000 ਦੀ ਦੇ ਦੋਗੇ? ਹਾਂਜੀ। ਹੋਰ ਛੋਟ ਕਰ ਦੋਗੇ ਮੌਕੇ ਤੇ?
ਹੋਰ ਹਜ਼ਾਰ ਖੰਡ ਛੱਡ ਦਾਂਗੇ, 24,000 ਦੀ ਹਾਂ ਵੀਰ ਜੀ ਦੇਵਾਂਗੇ।
ਠੀਕ, ਤੇ ਦੁੱਧ 10 ਲੀਟਰ ਚਵਾ ਦੋਗੇ
ਦਸਾਂ ਤੋਂ ਬਾਹਰ ਹੋਊਗਾ, 11-12 ਕੋਈ ਚੋ ਕੇ ਖੜੇ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੁਣ? ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖੜੇ ਜੀ। ਬਾਕੀ ਸਾਰੀਆਂ ਸੋਹਣੀਆਂ ਮੱਝਾਂ ਵਾ, ਇੱਥੇ ਆਓ, ਮਗਰ ਵੀ ਕੱਟੀਆਂ ਵਾ। ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕੱਟੀਆਂ ਵਾਲੀਆਂ ਮੱਝਾਂ ਹੋਣ, ਸੂਈਆਂ ਸਵਾਈਆਂ ਹੋਣ। ਅੱਜ ਉਹ ਵੀਰਾਂ ਦੀ ਡਿਮਾਂਡ ਜਿਹੜੀ ਪੂਰੀ ਹੋਣੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।